ਸਾਡੇ ਭਰਾ ਨੇ। ਆਓ ਆ ਗਿਆ ਜੱਟ ਦੁੱਗਾਂ ਵਾਲਾ ਸਰਦਾਰ ਨਿਰਮਲ ਸਿੰਘ ਪੰਚ ਦਾ ਪੁੱਤ ਮੇਰੇ ਵੀਰੋ, ਤਾੜੀ ਮਾਰੋ। ਤੁਹਾਡੇ ਵਿਚਕਾਰ ਸਾਡੇ ਰੰਗਲੇ ਪੰਜਾਬ ਦਾ, ਪੰਜਾਬੀਆਂ ਦਾ ਮਾਣ, ਆਓ ਬੱਬਰ ਸ਼ੇਰ ਪੰਜਾਬ ਦਾ ਗਰਾਊਂਡ ਦੇ ਵਿੱਚ ਆਇਆ ਹੈ। ਉਹ ਜਾਣਾ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਯਾਰਾਂ ਨਾਲ ਯਾਰੀਆਂ ਪੁਗਾਉਣ ਲਈ, ਪਰ ਇੱਥੇ ਵੀ ਅਮਨ ਬਾਈ ਕਹਿੰਦਾ ਸਾਡੀਆਂ ਯਾਰੀਆਂ ਪੁਗਾਉਣ ਲਈ ਪੁੱਜਿਆ। ਸਵਰਨਿਆ ਚੱਕ ਬੈਕ ਕਰਕੇ ਨਾ ਗੱਲ ਦੁੱਗਾਂ ਵਾਲੇ ਖੁਸ਼ੀ ਦੀ, ਕੌਡੀ ਦਾ ਬੱਬਰ ਸ਼ੇਰ ਦਲੇਰ ਪੁੱਤ। ਉਧਰੋਂ ਨੋਟਾਂ ਦੀ ਵਰਖਾ ਕਰਤੀ, ਹਾਰਾਂ ਦੇ ਨਾਲ ਸਵਾਗਤ ਕੀਤਾ ਗਿਆ ਹੈ। ਕਹਿੰਦੇ ਕੌਡੀ ਦਾ ਰਾਜਕੁਮਾਰ, ਕੌਡੀ ਦਾ ਪ੍ਰਿੰਸ ਮੇਰੇ ਵੀਰੋ, ਸਰਦਾਰ ਨਿਰਮਲ ਸਿੰਘ ਪੰਚ ਦਾ ਲਾਡਲਾ ਪੁੱਤ ਮੇਰੇ ਵੀਰੋ ਸਾਡੇ ਵਿਚਕਾਰ ਪੁੱਜਿਆ ਹੈ। ਦੁੱਗਾਂ ਵਾਲਾ ਜੱਟ ਖੁਸ਼ੀ ਦੁੱਗਾਂ ਵਾਲਾ ਹੈ।
ਬਾਈ, ਦੁੱਗਾਂ ਵਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਇੱਕ ਵਾਰੀ ਤਾੜੀਆਂ ਜ਼ੋਰਦਾਰ।
ਤਾੜੀਆਂ ਜ਼ੋਰਦਾਰ, ਜਿਹੜੇ ਦੁੱਗਾਂ ਵਾਲੇ ਜੱਟ ਨੂੰ ਪਿਆਰ ਕਰਦੇ, ਖੇਡ ਨੂੰ, ਇਹਦੀ ਸੋਚ ਨੂੰ, ਇਹਦੇ ਸੁਭਾਅ ਨੂੰ, ਗੱਡ ਕੇ ਤਾੜੀ ਠੋਕ ਦਿਓ। ਹਾਂ ਅਮਰੀਕ।
ਸਭ ਤੋਂ ਹਰਮਨ ਪਿਆਰਾ ਜਾਫੀ ਬਣਿਆ ਅੱਜ ਤੱਕ ਦਾ ਦੁੱਗਾਂ ਵਾਲਾ ਖੁਸ਼ੀ ਮੇਰੇ ਵੀਰੋ। ਔਰ ਨਿਮਰਤਾ ਦੇਖੋ, ਜੱਟ ਕਹਿੰਦੇ ਸਿੱਧਾ ਗਰਾਊਂਡ 'ਚ ਆਇਆ, ਧਰਤੀ ਮਾਂ ਨੂੰ ਨਮਸਕਾਰ ਕੀਤੀ ਹੈ, ਮੱਥਾ ਟੇਕਿਆ ਹੈ। ਉਸ ਤੋਂ ਬਾਅਦ ਸੰਗਤ ਦੇ ਰੂਬਰੂ ਬਿਨਾਂ ਕਹੇ ਤੋਂ ਹੋ ਗਿਆ, ਕੱਲੇ ਕੱਲੇ ਦਰਸ਼ਕ ਦਾ ਮੇਰੇ ਵੀਰੋ ਹੱਥ ਮਿਲਾ ਲਿਆ ਕਬੱਡੀ ਦਾ ਰਾਜਕੁਮਾਰ ਦੁੱਗਾਂ ਵਾਲਾ ਖੁਸ਼ਦੀਪ ਮੇਰੇ ਵੀਰੋ। ਇੱਕ ਵੱਡੇ ਮਾਣ ਵਾਲੀ ਗੱਲ, ਜਦੋਂ 2023 ਦਾ ਸੀਜ਼ਨ ਦੁੱਗਾਂ ਵਾਲੇ ਖੁਸ਼ੀ ਨੇ ਮੇਰੇ ਵੀਰੋ ਆਸਟ੍ਰੇਲੀਆ ਦੀ ਧਰਤੀ ਤੇ ਖੇਡਿਆ, ਤਾਂ ਨੌਜਵਾਨ ਦੇ ਮੋਢੇ ਤੇ ਸੱਟ ਵੱਜ ਗਈ। ਡਾਕਟਰ ਨੇ ਆਖ ਦਿੱਤਾ ਕਿ ਖੁਸ਼ੀ, ਤੇਰਾ ਆਪਰੇਸ਼ਨ ਹੋਵੇਗਾ, 2-3 ਮਹੀਨੇ ਰਿਕਵਰੀ ਨੂੰ ਲੱਗ ਜਾਣਗੇ। ਪਰ ਪਤਾ ਨਹੀਂ, ਇਹ ਤੁਹਾਡੀਆਂ ਦੁਆਵਾਂ ਨੇ ਦਰਸ਼ਕ ਵੀਰੋ, ਅਮਰੀਕ ਘੁਮਾਣਾ ਵਾਲਿਆ, ਇਹ ਸੱਚ ਗੱਲ ਹੈ ਬਾਈ, ਕਿਉਂਕਿ ਜਦੋਂ ਸੱਟ ਵੱਜ ਗਈ ਆਸਟ੍ਰੇਲੀਆ ਦੀ ਧਰਤੀ ਤੇ, 2.5-3 ਮਹੀਨਿਆਂ ਦੀ ਰੈਸਟ ਆਖਿਆ ਸੀ ਡਾਕਟਰ ਨੇ ਵੀ ਆਪਰੇਟ ਵੀ ਕਰਨਾ ਪਊਗਾ, ਪਰ ਲੋਕਾਂ ਦੀਆਂ ਦੁਆਵਾਂ ਨੇ ਐਸੀ ਕਿਰਪਾ ਕੀਤੀ ਹੈ, ਜਿਵੇਂ ਪ੍ਰਦੀਪ ਤੂਫਾਨ ਤੇ ਕੀਤੀ, ਉਵੇਂ ਸੇਮ ਸਾਡੀਆਂ ਅੱਖਾਂ ਦੇ ਸਾਹਮਣੇ ਦੂਜਾ ਚਾਂਸ ਸੀ ਕਬੱਡੀ ਦਾ ਮੇਰੇ ਵੀਰੋ। ਔਰ ਆਸਟ੍ਰੇਲੀਆ ਤੋਂ ਜਾਂਦੇ ਸਾਰ ਹੀ ਨੌਜਵਾਨ ਨੇ ਠੀਕ 1 ਮਹੀਨੇ ਬਾਅਦ ਬਿਨਾਂ ਕਿਸੇ ਆਪਰੇਸ਼ਨ ਦੇ ਮੇਰੇ ਵੀਰੋ, ਆਓ ਕੈਨੇਡਾ 'ਚ ਕਬੱਡੀ ਦੀ ਸ਼ੁਰੂਆਤ ਕਰਤੀ ਹੈ। ਤੁਹਾਡੀਆਂ ਦੁਆਵਾਂ ਸਨ ਮੇਰੇ ਵੀਰੋ, ਕਿਉਂਕਿ ਕਬੱਡੀ ਦੀ ਦੁਨੀਆ ਦਾ ਹਰਮਨ ਪਿਆਰਾ ਜਾਫੀ ਕਬੱਡੀ ਨੂੰ ਚਾਹਣ ਵਾਲਿਆਂ ਨੂੰ ਆਪਣਾ ਰੱਬ ਮੰਨਦਾ ਮੇਰੇ ਵੀਰੋ। ਤੇ ਲੋਕ ਵੀ ਮੇਰੇ ਵੀਰੋ ਦੁਆ ਕਰਦੇ ਆ ਕਿ ਦੁੱਗਾਂ ਵਾਲੇ ਖੁਸ਼ੀ ਨੂੰ ਕਦੇ ਤੱਤੀ ਵਾ ਨਾ ਲੱਗੇ। ਫਿਰ ਨੌਜਵਾਨ ਨੇ ਮੇਰੇ ਵੀਰੋ ਬਿਨਾਂ ਆਪਰੇਸ਼ਨ ਤੋਂ ਕੈਨੇਡਾ ਦਾ ਸਾਰਾ ਸੀਜ਼ਨ ਖੇਡਿਆ, ਟੋਰਾਂਟੋ 'ਚ ਥੋੜੇ ਮੈਚ ਖੇਡੇ ਤੇ ਫਿਰ ਜਾ ਕੇ ਜਦੋਂ BC ਵਿੱਚ ਖੇਡਿਆ ਤਾਂ BC ਦੇ ਪੂਰੇ ਸੀਜ਼ਨ ਦਾ ਮੇਰੇ ਵੀਰੋ 2023 ਦਾ ਸੀਜ਼ਨ ਦਾ ਬੈਸਟ ਜਾਫੀ ਬਣਿਆ ਦੁੱਗਾਂ ਵਾਲਾ ਖੁਸ਼ੀ ਮੇਰੇ ਵੀਰੋ। ਵੱਡੇ ਮਾਣ ਵਾਲੀ ਗੱਲ ਹੈ ਕਿ ਆਹ ਜ਼ਿਲ੍ਹੇ ਨੂੰ, ਸਾਡੇ ਸੰਗਰੂਰ ਜ਼ਿਲ੍ਹੇ ਨੂੰ ਦੁੱਗਾਂ ਵਾਲਾ ਖੁਸ਼ੀ, ਦੁਨੀਆ ਜਿਹਨੂੰ ਸਭ ਤੋਂ ਵੱਧ ਪਿਆਰ ਕਰਦੀ ਹੈ ਮੇਰੇ ਵੀਰੋ, ਉਹ ਜਾਫੀ ਸਾਡੇ ਜ਼ਿਲ੍ਹੇ ਨੂੰ ਮਿਲਿਆ। ਅੱਜ ਦੁੱਗਾਂ ਵਾਲੇ ਦੀ ਰਾਤ ਨੂੰ ਫਲਾਈਟ ਹੈ, ਕਿਉਂਕਿ 29, 30 ਤੇ 31 ਤਰੀਕ ਨੂੰ ਐਡੀਲੈਡ ਦੀ ਧਰਤੀ ਆਸਟ੍ਰੇਲੀਆ ਦੇ ਵਿੱਚ ਮੇਰੇ ਵੀਰੋ, ਆਓ ਸਿੱਖ ਖੇਡਾਂ ਦੀ ਗੱਲ ਹੋਣੀ ਹੈ, ਉੱਥੇ ਦੁੱਗਾਂ ਵਾਲੇ ਨੇ ਜੱਫੇ ਲਾਉਣੇ ਆ। ਸੋ ਬੇਨਤੀ ਆ, ਜਿਹੜੇ ਜਿਹੜੇ ਦੁੱਗਾਂ ਵਾਲੇ ਖੁਸ਼ੀ ਨੂੰ ਦਿਲੋਂ ਪਿਆਰ ਕਰਦੇ ਆ, ਇੱਕ ਜ਼ੋਰਦਾਰ ਤਾੜੀ ਦੁੱਗਾਂ ਵਾਲੇ ਖੁਸ਼ੀ ਲਈ ਮਾਰ ਦਿਓ ਮੇਰੇ ਵੀਰੋ।
ਆਓ ਵੱਜ ਗਈ ਤਾੜੀ, ਆਓ ਵੱਜ ਗਈ ਤਾੜੀ, ਕਿਉਂਕਿ ਦੁੱਗਾਂ ਵਾਲੇ ਨੂੰ ਦੁਨੀਆ ਦਿਲੋਂ ਪਿਆਰ ਕਰਦੀ ਹੈ। ਭਾਵੇਂ ਬਜ਼ੁਰਗ ਨੇ, ਭਾਵੇਂ ਬੱਚੇ ਨੇ, ਭਾਵੇਂ ਨੌਜਵਾਨ ਨੇ, ਹਰ ਇੱਕ ਆਓ ਇਨਸਾਨ ਦੁੱਗਾਂ ਵਾਲੇ ਜੱਟ ਨੂੰ ਦਿਲੋਂ ਪਿਆਰ ਕਰਦਾ। ਪਰ ਦੁੱਗਾਂ ਵਾਲਾ ਵੀ ਦਰਸ਼ਕਾਂ ਨੂੰ ਸੰਧੂਆ ਆਪਣਾ ਰੱਬ ਮੰਨਦਾ ਹੈ। ਕਹਿੰਦਾ ਹੁੰਦਾ ਕਿ ਅੱਜ ਜੇ ਮੈਂ ਉਰੇ ਆ ਤਾਂ ਇਹ ਦਰਸ਼ਕਾਂ ਦੀ ਬਦੌਲਤ ਹੈ। ਦਰਸ਼ਕ ਵੀਰੋ, ਤੁਹਾਡੇ ਪਿਆਰ ਸਦਕਾ ਇਹ ਬੱਬਰ ਸ਼ੇਰ ਤੁਹਾਨੂੰ ਆਪਣਾ ਰੱਬ ਮੰਨਦਾ। ਮਾਂ ਖੇਡ ਕਬੱਡੀ ਦੇ ਵਿੱਚ ਵੱਡੀਆਂ ਤਰੱਕੀਆਂ ਦੁੱਗਾਂ ਵਾਲੇ ਦੀਆਂ। ਤੇ ਹੁਣ ਤੁਹਾਡੇ ਰੂਬਰੂ ਹੁੰਦਾ ਹੋਇਆ, ਹਰ ਇੱਕ ਨਾਲ ਹੱਥ ਮਿਲਾ ਕੇ ਨਿਮਰਤਾ ਦੇਖੋ, ਹਰ ਇੱਕ ਨਾਲ ਫੋਟੋ ਕਰਵਾ ਰਿਹਾ ਹੈ। ਇਹ ਆ ਸਾਡਾ ਖੁਸ਼ਦੀਪ ਖੁਸ਼ੀ, ਕੌਡੀ ਦਾ ਪ੍ਰਿੰਸ, ਕੌਡੀ ਦਾ ਰਾਜਕੁਮਾਰ ਤੇ ਰੰਗਲੇ ਪੰਜਾਬ ਦਾ ਬੱਬਰ ਸ਼ੇਰ ਓਏ ਸੰਧੂਆ।
ਆਓ ਰੰਗਲੇ ਪੰਜਾਬ ਦਾ ਬੱਬਰ ਸ਼ੇਰ, ਸਰਦਾਰ ਨਿਰਮਲ ਸਿੰਘ ਗਿੱਲ ਦਾ ਪੁੱਤ ਮੇਰੇ ਵੀਰੋ, ਲੋਹੜੇ ਦੀ ਨਿਮਰਤਾ ਹੈ, ਉਹਦੇ ਲਈ ਆ ਕਬੱਡੀ ਨੂੰ ਚਾਹਣ ਵਾਲੇ
ਅੱਜ ਅਮਨਾ ਕਹਿੰਦਾ ਕੇਜੀ ਵਿਰਕ, ਹੁਸਨ ਵਿਰਕ ਤੇ ਅਮਨੇ ਵਿਰਕ ਦੀਆਂ ਯਾਰੀਆਂ ਨਿਭਾਉਣ ਲਈ ਆਪਣੇ ਜ਼ਰੂਰੀ ਸਮੇਂ ਤੋਂ ਸਮਾਂ ਕੱਢ ਕੇ ਆਓ ਦੁੱਗਾਂ ਵਾਲਾ ਖੁਸ਼ੀ ਕਹਿੰਦੇ ਸਾਡੇ ਵਿਚਕਾਰ ਪੁੱਜਿਆ ਹੈ। ਮੈਂ ਤੱਕ ਰਿਹਾ ਸੀ ਕਿ ਜਦੋਂ ਖੁਸ਼ੀ ਗਰਾਊਂਡ ਦਾ ਗੇੜਾ ਲਾ ਰਿਹਾ ਸੀ ਨਾ, ਆਓ ਸਾਹਮਣੇ ਟਰਾਲੀ ਤੇ ਇੱਕ 18-19 ਕੁ ਸਾਲਾਂ ਦਾ ਉਹ ਗੱਭਰੂ ਖੜਾ ਹੈ, ਸਵਰਨਿਆ ਖੜਾ ਹੋ ਕੇ ਪੱਟਾਂ ਤੇ ਥਾਪੀਆਂ ਮਾਰ ਰਿਹਾ ਸੀਗਾ। ਉਹ ਬੈਠਾ ਹੈ, ਉਹ ਬੈਠਾ, ਥਾਪੀਆਂ ਮਾਰ ਰਿਹਾ ਸੀ ਪੱਟਾਂ ਤੇ। ਇਹ ਦੁੱਗਾਂ ਵਾਲੇ ਖੁਸ਼ੀ ਦਾ
ਖੁਸ਼ੀ ਗੇੜੇ ਤਾਂ ਲਾ ਰਿਹਾ ਸੰਧੂਆ ਕਿ ਇਹਨੂੰ ਦੇਖ ਕੇ ਆ ਸਾਡੀ ਨਵੇਂ ਉਮਰ ਦੇ ਮੁੰਡਿਆਂ ਦਾ ਚਿੱਤ ਕਰੇ ਕਿ ਅਸੀਂ ਵੀ ਦੁੱਗਾਂ ਵਾਲੇ ਵਰਗੇ ਬਣੀਏ, ਅਸੀਂ ਵੀ ਮੇਰੇ ਵੀਰੋ ਆ ਗੁੱਟ ਦੇ ਧਨੀ, ਹਰ ਦਾਅ ਪੇਚ ਦੇ ਧਨੀ ਬਣੀਏ ਔਰ ਕਬੱਡੀ ਦੇ ਵੱਡੇ ਜਾਫੀ ਬਣੀਏ, ਸੇਧ ਲੈਣਗੇ। ਖੁਸ਼ੀ ਕਹਿੰਦਾ ਸੰਧੂ ਅੱਜ ਰਾਤ ਦੀ ਫਲਾਈਟ ਹੈ। ਮੈਂ ਕਿਹਾ ਖੁਸ਼ੀ ਕਿ ਮੂਹਰੇ ਮੂਹਰੇ ਚੱਲ ਮਿੱਤਰਾ, ਓ ਤੇਰੇ ਮਗਰ ਮੇਲਦੀ ਆਵਾਂ, ਮੂਹਰੇ ਮੂਹਰੇ ਚੱਲ ਮਿੱਤਰਾ, ਓ ਤੇਰੇ ਮਗਰ ਮੇਲਦੀ ਆਵਾਂ। ਚੱਲ ਕੇਰਾਂ ਤੈਨੂੰ ਪਾਲ ਭੰਗੂ ਹੋਰੀਂ ਉਡੀਕਦੇ ਆ, ਆਉਣੇ ਆ ਪਿੱਛੇ ਪਿੱਛੇ। ਧੰਨਵਾਦ।
ਧੰਨਵਾਦ ਦੁੱਗਾਂ ਵਾਲਾ ਖੁਸ਼ੀ, ਡਾਊਨ ਟੂ ਅਰਥ, ਕੱਲੇ ਕੱਲੇ ਦਰਸ਼ਕ ਵੀਰ ਕੋਲੇ ਆਪ ਜਾ ਕੇ ਉਹਨਾਂ ਦਾ ਆਸ਼ੀਰਵਾਦ ਲਿਆ, ਉਹਨਾਂ ਦਾ ਪਿਆਰ ਕਬੂਲਿਆ। ਉਧਰ ਸੈਮੀ ਦੀਆਂ ਟਾਈਆਂ 65 ਕਿਲੋ ਭਾਰ ਦੀਆਂ ਕੱਢਣ ਲੱਗੇ ਆ।
ਅਮਰੀਕਾ ਲਾਈਨ ਅਪ ਕਰ ਲਓ ਦੋਨੋਂ ਟੀਮਾਂ ਜੀ, ਲਾਈਨ ਅਪ ਕਰ ਲਓ। ਲਾਈਨ ਅਪ, ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਲਾਈਨ ਅਪ ਕਰ ਲਓ। ਖੁਸ਼ੀ, ਖਿਡਾਰੀਆਂ ਨਾਲ ਜਾਣ ਪਹਿਚਾਣ ਤੇ ਇੱਕ ਯਾਦਗਾਰੀ ਤਸਵੀਰ, ਸਾਰੀ ਕਮੇਟੀ ਵਾਲੇ ਵੀ ਜਾਣਗੇ। ਦੋਨੋਂ ਟੀਮਾਂ ਲਾਈਨ ਅਪ ਕਰ ਲਓ। ਅਮਨੇ ਟੀਮਾਂ ਲਾਈਨ ਅਪ ਨੇ। ਦੁੱਗਾਂ ਵਾਲੇ ਖੁਸ਼ੀ ਨੂੰ ਲੈ ਕੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਤੇ ਕੁਝ ਸਿੱਖ ਲਓ ਜੱਟ ਤੋਂ ਜੇ ਕੁਝ ਬਣਨਾ ਹੈ, ਗੁਣ ਲੈ ਲਓ ਜੱਟ ਤੋਂ ਜੇ ਕੁਝ ਬਣਨਾ ਹੈ, ਕੌਡੀ ਦੇ ਬੱਬਰ ਸ਼ੇਰ ਤੋਂ।
65 ਕਿਲੋ ਭਾਰ ਦੇ ਸੈਮੀ ਦੀਆਂ ਟਾਈਆਂ ਲਾਈਵ ਦੇ ਸਾਹਮਣੇ ਪੈ ਰਹੀਆਂ। ਜੇ ਕਿਸੇ ਨੇ ਦੇਖਣੀਆਂ ਤੇ ਆ ਕੇ ਦੇਖ ਸਕਦੇ ਆ। ਕਬੱਡੀ 65 ਕਿਲੋ ਭਾਰ ਸੈਮੀ ਫਾਈਨਲ ਦੀਆਂ ਟਾਈਆਂ ਕੱਢਣ ਲੱਗੇ ਆ ਗਰਾਊਂਡ ਦੇ ਵਿੱਚ ਲਾਈਵ ਦੇ ਸਾਹਮਣੇ।
ਅਮਰੀਕ, ਦੁੱਗਾਂ ਵਾਲਾ ਖੁਸ਼ੀ ਅੱਜ ਪਹਿਲੀ ਵਾਰ ਜਾਣ ਪਹਿਚਾਣ ਕਰ ਰਿਹਾ ਹੈ। ਕਹਿੰਦਾ ਯਾਰ ਮੈਨੂੰ ਤਾਂ ਸੰਗ ਜਿਹੀ ਲੱਗਦੀ ਹੈ, ਮੇਰੇ ਨਾਲ ਤਾਂ ਜਦੋਂ ਮਹਿਮਾਨ ਜਾਣ ਪਹਿਚਾਣ ਕਰਨ ਆਉਂਦੇ ਆ, ਮੈਨੂੰ ਤਾਂ ਉਦੋਂ ਸੰਗ ਲੱਗਦੀ ਹੈ, ਮੈਂ ਕਿਵੇਂ ਜਾਣ ਪਹਿਚਾਣ ਕਰਾਂ? ਮੈਂ ਖੁਸ਼ੀ, ਕੁਝ ਨਹੀਂ ਹੁੰਦਾ, ਇਹ ਤੇਰੇ ਭਰਾ ਨੇ, ਛੋਟੇ ਵੱਡੇ ਵੀਰ ਹੈ। ਜਿਵੇਂ ਹਰਪ੍ਰੀਤ ਨੇ ਆਖਿਆ, ਜਦੋਂ ਕੋਈ ਇਦਾਂ ਦਾ ਲੀਜੈਂਡ ਕਬੱਡੀ ਦਾ ਸਟਾਰ ਮੇਰੇ ਵੀਰੋ ਗਰਾਊਂਡ 'ਚ ਆਉਂਦਾ ਨਾ, ਜਾਂ ਕਿਸੇ ਮੇਲੇ ਤੇ ਆਉਂਦਾ, ਜਦੋਂ ਫੁਰਸਤ ਦੇ ਪਲ ਹੁੰਦੇ ਆ। ਅੱਜ ਦੁੱਗਾਂ ਵਾਲਾ ਭਾਵੇਂ ਫਲਾਈਟ ਆ ਜਾਣੀ ਹੈ, ਪਰ ਬੇਨਤੀ ਆ ਵੀ ਨਵੀਂ ਉਮਰ ਦੇ ਮੁੰਡਿਆਂ ਨੂੰ ਕਿ ਕੁਝ ਸਮਾਂ ਕੱਢ ਕੇ ਇਹਨਾਂ ਦੇ ਨਾਲ ਬੈਠਿਆ ਕਰੋ, ਇਹਨਾਂ ਤੋਂ ਕੁਝ ਪੁੱਛਿਆ ਕਰੋ, ਇਹਨਾਂ ਤੋਂ ਸਿੱਖਿਆ ਕਰੋ, ਬਹੁਤ ਸੇਧ ਮਿਲੂ ਤੇ ਇਹਨਾਂ ਤੋਂ ਸਿੱਖਿਆ ਮੇਰੇ ਵੀਰੋ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਊਗਾ। ਦੁੱਗਾਂ ਵਾਲਾ ਜੱਟ ਆਇਆ, ਬਹੁਤ ਬਹੁਤ ਧੰਨਵਾਦ।